ਇਹ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਵੀ ਹਿਮਾਚਲੀਏ ਇਹ ਜੇ ਸਾਡੇ ਇੱਧਰ ਗਏ ਬੰਦਿਆਂ ਨਾਲ ਬਦਸਲੂਕੀ ਕਰਨ ਨੂੰ ਨਹੀਂ ਹਟਣਗੇ, ਇਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਹਿਮਾਚਲੀ ਇੱਧਰ ਨੂੰ ਗੱਡੀਆਂ ਲੈ ਕੇ ਆਉਣਗੇ, ਜਿੰਨੇ ਹਿਮਾਚਲੀ ਸਾਡੇ ਰੈਸਟੋਰੈਂਟਾਂ 'ਚ ਕੰਮ ਕਰਦੇ ਆ, ਜਿੰਨੇ ਹਿਮਾਚਲੀ ਸਾਡੇ ਹਸਪਤਾਲਾਂ 'ਚ ਕੰਮ ਕਰਦੇ ਆ, ਜਾਂ ਉੱਦਾਂ ਵੀ ਕੋਈ ਕਾਰੋਬਾਰ ਕਰਦੇ ਆ, ਬਾਬਾ ਜੀ ਛਿੱਤਰ ਮਾਰ ਮਾਰ ਭਜਾਵਾਂਗੇ। ਇਹ ਨਾ ਹੋਵੇ ਦੋ ਤਿੰਨ ਫੁਕਰਿਆਂ ਕਰਕੇ ਜਿਹੜੇ ਕੋਈ ਵਿਚਾਰੇ ਰੋਟੀ ਕਮਾਉਣ ਆਏ ਆ ਜਾਂ ਕੋਈ ਆਪਣਾ ਇੱਥੇ ਵਧੀਆ ਕਿੱਤਾ ਕਰਨਾ ਹੈ, ਵੀ ਉਹਨਾਂ ਦਾ ਵੀ ਨੁਕਸਾਨ ਹੋਵੇ। ਅਸੀਂ ਸਿੱਧੀ ਚੇਤਾਵਨੀ ਦਿੰਦੇ, ਹਿਮਾਚਲੀਆਂ ਦੀਆਂ ਗੱਡੀਆਂ ਖੋਹ ਖੋਹ ਕੇ ਰੱਖਣੀਆਂ ਸ਼ੁਰੂ ਕਰ ਦਿਆਂਗੇ ਇੱਥੇ, ਤਾਂ ਸਾਡੇ ਕੋਲ ਮਿੰਨਤਾਂ ਕਰਕੇ ਲੈ ਕੇ ਜਾਣਗੇ। ਕਿਸੇ 'ਚ ਜੁਰਤ ਹੈ ਤਾਂ ਫਿਰ ਲੈ ਕੇ ਦੱਸ ਦਿਓ ਜੇ ਤੁਸੀਂ ਨਹੀਂ ਬਾਜ਼ ਆਉਣਾ ਤਾਂ। ਪਰ ਸਾਡੇ ਜਿਹੜੇ ਹਿਮਾਚਲੀਏ ਆ, ਉਹ ਸਾਡੇ ਪੰਜਾਬੀਆਂ ਨਾਲ ਬਦਸਲੂਕੀ ਕਰਦੇ ਆ। ਤੁਹਾਡੀ ਵੀਹਾਂ ਵੀਹਾਂ ਵਾਲੀ ਮੈਗੀ ਜਿਹੜੀ ਉਹ ਭੈਣ ਸਾਡੇ ਬੰਦੇ ਅੱਸੀਆਂ ਅੱਸੀਆਂ ਦੀ ਖਾਣ ਡਏ ਆ, ਉਹ ਪੱਚੀ ਪੱਚੀ ਤੀਹ ਤੀਹ ਜਣੇ ਇਕੱਠੇ ਹੋ ਕੇ ਤੁਹਾਡੇ ਤੁਹਾਡਾ ਰੁਜ਼ਗਾਰ ਤੁਹਾਨੂੰ ਦਿੰਦੇ ਆ, ਉੱਧਰ ਜਾ ਕੇ ਤੁਹਾਡੇ ਇੱਧਰੋਂ ਚੀਜ਼ਾਂ ਲੈ ਕੇ ਆਉਂਦੇ, ਹੋਟਲਾਂ 'ਚ ਪੈਸੇ ਖਰਚਦੇ ਆ, ਪੈਟਰੋਲ ਪੰਪਾਂ 'ਤੇ। ਫਿਰ ਤੁਹਾਨੂੰ ਇੱਥੇ ਤੱਕ ਕਿ ਇਹਨੇ ਪਖੰਡ ਫੜਿਆ ਹੋਇਆ, ਦੋ ਦੋ ਬੂਮ ਬੈਰੀਅਲ ਜੇ ਲਾ ਕੇ ਅਖੀਰੀ ਸਾਨੂੰ ਟੈਕਸ ਦਿੱਤਾ ਜਾਵੇ ਜੀ, ਸੌ ਰੁਪਈਆ, ਦੋ ਸੌ ਰੁਪਈਆ ਜਾਂ ਕੁਛ ਵੀ ਡਿਵੈਲਪਮੈਂਟ ਦਾ ਨਾ, ਉਹ ਵਿਚਾਰੇ ਸਾਡੇ ਉਹ ਵੀ ਦੇ ਰਹੇ ਨੇ। ਫੇਰ ਪੰਜਾਬੀ ਕਿਹੜੇ ਪੱਖੋਂ ਮਾੜੇ ਨੇ, ਇਹਨਾਂ ਨੂੰ ਪੁੱਛਣਾ ਪੁੱਛਿਆ ਜਾਵੇ ਤਾਂ। ਸਾਡੇ ਜਿਹੜੇ ਲੋਕ ਨੇ ਮੂਰਖ ਨੇ, ਇਹ ਕਿਤੇ ਇੱਕ ਸਾਲ ਲਈ ਕਸਮ ਹੀ ਖਾ ਲੈਣ ਵੀ ਕੋਈ ਵੀ ਪੰਜਾਬੀ himachal ਨਹੀਂ ਵੜੂਗਾ, ਤੇ ਇਹ ਕਿੱਥੋਂ ਬਣਾ ਲੈਣਗੇ ਕੁਛ, ਹਨਾ? ਤੁਸੀਂ ਤੁਸੀਂ ਮੰਗ ਖਾਣੇ ਬੰਦੇ ਆ, ਮੈਂ ਮੰਗ ਖਾਣੇ ਕਹੂੰਗਾ ਤੁਹਾਨੂੰ। ਤੁਸੀਂ ਸਾਡੇ ਭਰਾ ਜਿਹੜੇ ਤੁਹਾਡਾ ਕੋਈ ਹਿਮਾਚਲੀ ਆਪਣਾ ਪਹਾੜ ਜੇ ਦੇਖਣ ਚੱਲ ਜਾਂਦੇ ਆ ਜਾਂ ਬਰਫ਼ ਪਈ ਦੇਖਣ ਚੱਲ ਜਾਂਦੇ ਆ, ਤੁਸੀਂ ਉਹਨਾਂ ਤੋਂ ਟੂ ਵੀਲਰਾਂ ਦਾ ਵੀ ਯਾਰ ਉਹਨਾਂ ਕੋਲ ਆਪਣੇ ਟੈਕਸ ਲੈ ਰਹੇ ਹੋ। ਤੁਸੀਂ ਤਾਂ ਮੰਗ ਖਾਣੇ ਆ, ਸਾਡੇ punjab ਹੋ, ਅਸੀਂ ਤਾਂ ਤੁਹਾਨੂੰ ਕੋਲੋਂ ਖਿਲਾਉਂਦੇ ਆ, ਏਡੇ ਏਡੇ ਲੰਗਰ ਲਾਉਂਦੇ ਆ, ਤੇ ਤੁਸੀਂ ਸਾਡੇ ਯਾਰ ਉੱਤੇ ਇੱਦਾਂ ਦੀਆਂ ਗੱਲਾਂ ਕਰਦੇ ਹੋ।
ਤੇ ਪ੍ਰਭਜੋਤ ਜੀ, ਦੱਸਿਆ ਜਾ ਰਿਹਾ ਜੋ himachal ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਹੈ ਕਿ ਇੱਥੇ ਆ ਕੇ ਆ ਹੁੱਲੜਬਾਜ਼ੀਆਂ ਕਰਦੇ ਹੈ, ਆਪਣੇ ਆਪਣੀ ਸਾਈਡ ਤੋਂ ਦੂਸਰੀ ਸਾਈਡ ਜਾਂਦੇ ਹੈ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੈ, ਇਸ ਕਰਕੇ ਉਹਨਾਂ ਨਾਲ ਆਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਨਹੀਂ ਦੇਖੋ, ਜੇ ਕੋਈ ਮੰਨ ਲਓ ਹੁੱਲੜਬਾਜ਼ੀ ਕਰਦਾ ਵਾ ਜਾਂ ਇੱਧਰੋਂ ਉੱਧਰ ਜਾਂਦਾ, ਉਹਦੇ 'ਚ ਝੰਡੇ ਦਾ ਕੀ ਕਮਿਊਨੀਕੇਸ਼ਨ ਆ? ਝੰਡੇ ਹੀ ਕਿਉਂ ਉਤਾਰੇ ਜਾਂਦੇ ਉਹਨਾਂ ਦੇ? ਉਹਨਾਂ ਤੇ ਬਣਦੀ ਕਾਰਵਾਈ ਕਰੋ ਤੁਸੀਂ, ਹਨਾ, ਜੋ ਕਾਨੂੰਨੀ ਤੌਰ ਤੇ। ਝੰਡਿਆਂ ਦਾ ਤੇ ਹੁੱਲੜਬਾਜ਼ੀ ਦਾ ਤਾਂ ਕੋਈ ਕਮਿਊਨੀਕੇਸ਼ਨ ਹੀ ਨਹੀਂ ਹੈਗਾ।